ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋੜਕਾਸਟ 'ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜ ਕੇ ਚੈਨਲ ਤੋਂ ਫਿਰ ਤੋਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਅੱਜ ਇੰਟਰਨੈਸ਼ਨਲ yoga ਡੇ ਹੈ, ਮਤਲਬ ਅੰਤਰਰਾਸ਼ਟਰੀ yoga ਦਿਵਸ। ਸੋ yoga ਦਿਵਸ ਕੀ ਹੁੰਦਾ? ਸੋ yoga ਦਿਵਸ ਉਹ ਦਿਵਸ ਆ ਜਦੋਂ ਸਾਡੇ ਸਰੀਰ ਵਿੱਚ, ਸਾਡੇ ਸਰੀਰ ਦੀ ਜੋ ਵੀ ਕਸਰਤ ਹੋਵੇ, ਸਾਨੂੰ yoga ਮਤਲਬ ਕਿ ਯੋਗ, ਜਦੋਂ ਵੀ ਸਾਡੇ ਕੋਈ ਅੰਦਰ ਸਾਡੇ ਅੰਦਰ ਕੋਈ ਵੀ ਬਿਮਾਰੀ ਪੈਦਾ ਹੋਵੇ, ਕੋਈ ਵੀ ਅੰਦਰ ਸਾਡਾ ਕੋਈ ਸਰੀਰ ਕੰਮ ਨਾ ਕਰਦਾ ਹੋਵੇ ਜਾਂ ਸਾਨੂੰ ਸਾਹ ਵਿੱਚ ਦਿੱਕਤ ਹੋਵੇ, ਤਾਂ ਸਾਨੂੰ yoga ਕਰਨਾ ਚਾਹੀਦਾ ਹੈ। ਮਤਲਬ ਕਿ ਚੌਂਕੜੀ ਮਾਰ ਕੇ ਬੈਠਣਾ ਚਾਹੀਦਾ ਅਤੇ ਕੋਈ ਕਸਰਤ ਕਰਨੀ ਚਾਹੀਦੀ, exercise ਕਰਨੀ ਚਾਹੀਦੀ, ਜਿਸ ਨਾਲ ਜਾਂ ਦੇਸੀ ਨੁਸਖਿਆਂ ਦਾ ਹੱਲ ਕਰਕੇ ਜੋ ਕਿ yoga ਦਿਵਸ ਮਨਾਇਆ ਜਾਵੇ। ਸੋ ਅੱਜ ਉਸ ਅੱਜ ਜੋ ਕਿ ਦਿਵਸ ਮਨਾਇਆ ਗਿਆ। ਸੋ yoga ਦਿਵਸ ਕਰਕੇ ਜੋ ਕਿ yoga ਦਿਵਸ ਕਰਕੇ ਜੋ ਕਿ ਇਨਸਾਨ ਸਹੀ ਰਹਿੰਦਾ, ਉਸਦੀਆਂ ਜੋ ਕਿ ਬਿਮਾਰੀਆਂ ਨੇ ਉਹ ਕਈ ਦੂਰ ਹੋ ਜਾਂਦੀਆਂ ਨੇ, ਕਿਉਂਕਿ ਇਸ ਨਾਲ ਜੋ ਕਿ ਸਰੀਰ ਵਿੱਚ ਖੂਨ ਜੋ ਕਿ ਰੁਕਿਆ ਹੋਇਆ ਹੁੰਦਾ ਹੈ ਜਾਂ ਖੂਨ ਜੋ ਕਿ ਹੌਲੀ ਚੱਲ ਰਿਹਾ ਹੁੰਦਾ, ਉਸ ਨੂੰ ਪੰਪ ਵੱਜਦਾ, ਉਹ ਪੰਪ ਵੱਜਣ ਕਰਕੇ ਉਹ ਜੋ ਕਿ ਪ੍ਰੈਸ਼ਰ ਪੈ ਪਿਆ ਪੈਂਦਾ ਉੱਤੇ, ਤਾਂ ਉਹ ਛੇਤੀ ਸਰੀਰ ਵਿੱਚ ਦੌੜਦਾ ਅਤੇ ਸਰੀਰ ਦੇ ਵਿੱਚ ਉਹੀ ਜੋ ਕਿ ਤਾਕਤ ਪਾਉਂਦਾ। ਸੋ ਇਹ ਕੁਝ ਕਰਕੇ ਅੱਜ yoga ਦਿਵਸ ਮਨਾਇਆ ਜਾਂਦਾ। ਅਤੇ ਸਾਨੂੰ ਹਰ ਸਾਨੂੰ ਇਸ ਦਾ ਮਤਲਬ ਨਹੀਂ ਕਿ ਅੱਜ ਦਿਨ ਅਸੀਂ yoga ਕਰਨ ਦਾ ਬਾਕੀ ਦਿਨ ਭੁੱਲ ਜਾਓ। ਸਾਨੂੰ ਹਰ ਵਾ ਹਰ ਰੋਜ਼ ਸਵੇਰੇ ਉੱਠ ਕੇ ਯੋਗ, ਸਵੇਰੇ ਸ਼ਾਮ ਉੱਠ ਕੇ yoga yoga ਕਰਨੀ ਚਾਹੀਦੀ ਹੈ, ਤਾਂ ਕਿ ਸਾਡੇ ਅੰਦਰ ਜੋ ਕਿ ਸਰੀਰ ਵਿੱਚ ਜਾਂ ਬਲੋਕ ਹੋਈ ਨਾੜੀਆਂ ਬਲੋਕ ਹੋਏ, ਜੋ ਵੀ ਸਾਡੇ ਅੰਦਰ ਨਾੜਾਂ ਨੇ ਜਾਂ ਕੁਝ ਹੋਰ ਚੀਜ਼ਾਂ ਨੇ, ਹਾਂ ਹੱਥ ਹੱਡ ਜੋੜ ਨੇ, ਉਹ ਸਹੀ ਹੋ ਜਾਣ, ਸਾਨੂੰ ਜੋ ਕਿ ਸਹੀ ਸਰੀਰ ਵਿੱਚ ਮਿਲ ਜਾਵੇ। ਇਸ ਕਰਕੇ ਸਾਨੂੰ ਹਰ ਰੋਜ਼ ਸਵੇਰੇ ਪੰਜ ਛੇ ਵਜੇ, ਚਾਰ ਵਜੇ ਉੱਠ ਕੇ ਸਾਨੂੰ yoga ਕਰਨਾ ਚਾਹੀਦਾ ਹੈ। ਇਸ ਨਾਲ ਜੋ ਕਿ ਸਾਡੇ ਅੰਦਰ ਜੋ ਕੋਈ ਬਿਮਾਰੀਆਂ ਜਿਵੇਂ ਕੈਂਸਰ ਹੋ ਗਿਆ ਜਾਂ ਕੁਝ ਹੋਰ ਹੋ ਗਿਆ, ਦਿਲ ਦੀਆਂ ਬਿਮਾਰੀਆਂ ਜਾਂ ਦਿਮਾਗ ਦੀ ਬਿਮਾਰੀ, ਟਿਊਬਰ ਟੀ ਬੀ ਹੋ ਗਿਆ, ਟਿਊਬਰਕਿਊਲੋਸਿਸ ਹੋ ਗਿਆ, ਉਹ ਉਸ ਤੋਂ ਸਾਨੂੰ ਛੁ ਛੁਟਕਾਰਾ ਮਿਲ ਜਾਂਦਾ। ਅਤੇ ਅਸੀਂ ਜੋ ਕਿ ਦਵਾਈਆਂ ਹੁੰਦੀਆਂ ਨੇ ਉਸ ਤੋਂ ਅਸੀਂ ਬਚ ਜਾਂਦੇ ਹਾਂ। ਦਵਾਈਆਂ ਸਿਰਫ ਜੋ ਕਿ ਦਿਖਾਵੇ ਲਈ ਹੁੰਦੀਆਂ ਨੇ, ਹੁੰਦਾ ਹੁੰਦਾ ਉਹਨਾਂ ਵਿੱਚ ਕੁਝ ਵੀ ਨਹੀਂ ਹੈ। ਅਤੇ ਹਮੇਸ਼ਾ ਸਾਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ yoga ਕਰੋ, ਚੌਂਕੜੀ ਮਾਰ ਕੇ exercise ਕਰੋ, ਜਿਸ ਨਾਲ ਜੋ ਕਿ ਸਾਡੇ ਅੰਦਰ ਫੇਫੜੇ ਨੇ ਉਹ ਵੀ ਸਾਡੇ ਅੰਦਰ ਸਹੀ ਫੁੱਲ ਸਕਣ। ਸਾਡੇ ਜੋ ਕਿ ਦਿਲ ਦੀਆਂ ਬਿਮਾਰੀਆਂ, ਸਾਡੇ ਪੇਟ ਦੀਆਂ ਬਿਮਾਰੀਆਂ, ਸਾਡੇ ਲੱਤਾਂ 'ਚ ਦਰਦ, ਗੋਡਿਆਂ 'ਚ ਦਰਦ, ਗਿੱਟਿਆਂ 'ਚ ਦਰਦ ਜਾਂ ਸਿਰ ਦਾ ਦਰਦ ਜਾਂ ਸਾਡੇ ਜੋ ਕਿ ਪਿੱਛੇ ਬੈਕਬੋਨ ਦਾ ਦਰਦ, ਸਭ ਕੁਝ ਸੈੱਟ ਹੋ ਜਾਵੇ। ਧੰਨਵਾਦ ਜੀ। ਅਤੇ ਕੱਲ੍ਹ ਪਰਸੋਂ ਅਸੀਂ ਹੋਰ ਜੋ ਕਿ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਇਜਾਜ਼ਤ ਦਿਓ, ਧੰਨਵਾਦ।